Welcome, dear students. How are you? I hope you are fit and fine. ਅੱਜ ਤੋਂ ਜੋ ਟ੍ਰਾਂਸਲੇਸ਼ਨ ਸ਼ੁਰੂ ਕਰ ਰਹੇ ਹਾਂ, ਉਹ ਟੈਂਸਿਸ ਦੇ ਉੱਪਰ ਬੇਸਡ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਇਹਨਾਂ ਸਾਰੀ ਵੀਡੀਓਜ਼ ਨੂੰ ਵੀ ਜ਼ਰੂਰ ਦੇਖੋਗੇ। Let's begin. ਅੱਜ ਦਾ ਸੈਂਟੈਂਸ ਹੈ, ਅਸੀਂ ਕ੍ਰਿਕਟ ਖੇਡਦੇ ਹਾਂ, ਤੇ ਇਸ ਦਾ Answer ਹੈ, We play cricket. ਇਹ ਸੈਂਟੈਂਸ ਡੈਕਲੇਰੇਟਿਵ ਸੈਂਟੈਂਸ ਹੈ, ਜੋ ਪ੍ਰੈਜ਼ੈਂਟ ਇੰਡੈਫੀਨਿਟ ਦੇ ਉੱਪਰ ਬੇਸਡ ਹੈ। ਮੈਨੂੰ ਕਿਸ ਤਰ੍ਹਾਂ ਪਤਾ? Okay, I let you know. ਅਸੀਂ ਮਤਲਬ ਵੀ, ਜੋ ਕਿ ਸਬਜੈਕਟ ਦਾ ਕੰਮ ਕਰ ਰਹੇ ਹੈ ਤੇ ਉਹ ਵੀ ਪਲੂਰਲ ਸਬਜੈਕਟ ਦਾ। ਖੇਡਦੇ ਹਾਂ ਮਤਲਬ ਪਲੇ। ਦੇਖੋ, ਇਹਦੇ ਵਿੱਚ ਮੇਨ ਵਰਬ ਹੈ ਖੇਡ, ਪਰ ਇਹਦੇ ਨਾਲ ਲੱਗਿਆ ਹੈ ਦੇ ਹਾਂ, ਜੋ ਕਿ ਪ੍ਰੈਜ਼ੈਂਟ ਇੰਡੈਫੀਨਿਟ ਨੂੰ ਸ਼ੋ ਕਰ ਰਿਹਾ ਹੈ। ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜਿਨ੍ਹਾਂ ਸੈਂਟੈਂਸਿਸ ਦੇ ਪਿੱਛੇ ਦੇ, ਦਾ ਜਾਂ ਦੀ ਲੱਗਦਾ ਹੈ, it means ਉਹ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਹੈ ਤੇ ਇਸ ਤਰ੍ਹਾਂ ਦੇ ਸੈਂਟੈਂਸਿਸ ਵਿੱਚ ਵਰਬ ਦੀ ਫਰਸਟ ਫਾਰਮ ਯੂਜ਼ ਕੀਤੀ ਜਾਂਦੀ ਹੈ, ਪਰ ਸਬਜੈਕਟ ਨੂੰ ਦੇਖ ਕੇ। ਹੁਣ ਉਰੇ ਸਬਜੈਕਟ ਹੈ ਵੀ, ਯਾਨੀ ਕਿ ਪਲੂਰਲ ਸਬਜੈਕਟ ਹੈ, ਤਾਂ ਇਹਦੇ ਨਾਲ ਆਪਾਂ ਵਰਬ ਲਗਾਵਾਂਗੇ ਪਲੇ, ਜੋ ਕਿ ਵਰਬ ਦੀ ਫਰਸਟ ਫਾਰਮ ਹੈ। ਯਾਨੀ ਕਿ ਪ੍ਰੈਜ਼ੈਂਟ ਇੰਡੈਫੀਨਿਟ ਦੇ ਵਿੱਚ ਤੁਸੀਂ ਸਬਜੈਕਟ ਵਰਬ ਅਗਰੀਮੈਂਟ ਦਾ ਖਾਸ ਧਿਆਨ ਰੱਖਣਾ। ਜੇ ਤੁਸੀਂ ਸਬਜੈਕਟ ਵਰਬ ਅਗਰੀਮੈਂਟ ਦਾ ਧਿਆਨ ਨਹੀਂ ਰੱਖੋਗੇ ਤਾਂ ਸੈਂਟੈਂਸ ਗਲਤ ਹੋ ਜਾਏਗਾ। ਇਸ ਸੈਂਟੈਂਸ 'ਚ ਕ੍ਰਿਕਟ ਹੈ ਆਬਜੈਕਟ। ਹੈ ਨਾ ਈਜ਼ੀ ਤੇ ਇੰਟਰਸਟਿੰਗ? If yes, ਤਾਂ ਫਿਰ ਇੱਕ ਸੈਂਟੈਂਸ ਖੁਦ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰੋ। ਉਹ ਸੈਂਟੈਂਸ ਹੈ, ਉਹ ਫੁੱਟਬਾਲ ਖੇਡਦੀ ਹੈ। ਇਹ ਸੈਂਟੈਂਸ ਬਣਾਉਣ ਲੱਗੇ ਵੀ ਸਬਜੈਕਟ ਵਰਬ ਅਗਰੀਮੈਂਟ ਦਾ ਖਾਸ ਧਿਆਨ ਰੱਖਣਾ ਹੈ ਤੇ ਉਹ ਸਾਰੇ ਰੂਲਸ ਦਾ ਧਿਆਨ ਰੱਖਣਾ ਹੈ ਜੋ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਸਮਝਾ ਚੁੱਕੀ ਹਾਂ। ਅਗਰ ਤੁਹਾਨੂੰ ਇਹ ਸੈਂਟੈਂਸ ਚੰਗੀ ਤਰ੍ਹਾਂ ਸਮਝ ਆ ਗਿਆ ਹੈ ਤਾਂ ਚਲੋ ਹੁਣ ਰਿਵੀਜ਼ਨ ਕਰਦੇ ਹਾਂ ਉਹ ਸਾਰੇ ਸੈਂਟੈਂਸਿਸ ਦੀ ਜੋ ਆਪਾਂ ਹੁਣ ਤੱਕ ਕਰ ਚੁੱਕੇ ਹਾਂ। I hope ਕਿ ਤੁਹਾਨੂੰ ਮੇਰੀ ਸਾਰੀ ਵੀਡੀਓਜ਼ ਬਹੁਤ ਮੀਨਿੰਗਫੁਲ ਤੇ ਯੂਜ਼ਫੁਲ ਲੱਗ ਰਹੀਆਂ ਹਨ। ਜੇ ਹਾਂ, ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।